ਬਾਕੀ ਗੱਲਾਂ ਤੁਹਾਡੇ ਨਾਲ ਅੰਦਰ ਬੈਠ ਕੇ ਕਰ ਲਾਂਗੇ। ਇੱਕ ਮੈਂ ਕਹਿਣਾ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਕਹਿੰਨੀ ਹੈ, ਇੱਕ ਵੀ ਅਹੁਦੇ ਦੀ ਮੇਰੀ ਮੰਗ ਨਹੀਂ, ਕੋਈ ਪਦਵੀ ਦੀ ਮੰਗ ਨਹੀਂ, ਕਿਸੇ ਵੀ ਟਿਕਟ ਦੀ ਮੇਰੀ ਕੋਈ ਮੰਗ ਨਹੀਂ। ਕਈ ਮੈਨੂੰ ਪੁੱਛਦੇ ਆ ਕਿਹੜੀਆਂ ਕਿਹੜੀਆਂ ਤੁਸੀਂ ਸ਼ਰਤਾਂ ਰੱਖੀਆਂ, ਕੋਈ ਸ਼ਰਤ ਨਹੀਂ, ਕੋਈ ਸ਼ਰਤ ਨਹੀਂ। ਬਾਦਲ ਸਾਹਿਬ ਪਾਰਟੀ ਦੇ ਸੀ, ਪਾਰਟੀ ਦੇ ਹਾਂ ਔਰ ਪਾਰਟੀ ਦੇ ਰਹਿਣਾ। ਅਕਾਲੀ ਸੀ, ਅਕਾਲੀ ਸੀ, ਅਕਾਲੀ ਹਾਂ, ਅਕਾਲੀ ਰਹਾਂਗੇ, ਇਹੀ ਨਾਰਾ ਰਿਹਾ ਸਦਾ ਹਰ ਇੱਕ ਦਾ। ਇਸ ਕਰਕੇ ਅੱਜ ਤੁਸੀਂ ਮਾਣ ਦੇਣ ਆਏ ਹੋ, ਸਤਿਕਾਰ ਦੇਣ ਆਏ ਹੋ। ਜੋ ਤੁਸੀਂ ਗੱਲ ਕਹਿੰਦੇ ਸੀ ਨਾ ਕਿ ਮੈਂ ਮਾਫੀ ਮੰਗਦਾ, ਇੱਥੇ ਤੀਰ ਵਾਂਗੂ ਵੱਜਦਾ ਸੀ। ਮੇਰੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਵੇ, ਸਿਰਮੌਰ ਸੰਸਥਾ ਸ਼੍ਰੋਮਣੀ ਕਮੇਟੀ, ਅਸੀਂ ਉਹਦੀ ਸੇਵਾ ਕਰਦੇ ਹੋਈਏ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਦੁਨੀਆ ਵਿੱਚ ਸਿਰ ਉੱਚਾ ਹੋਵੇ, ਤਾਕਤ ਹੋਵੇ, ਉਹ ਮਾਫੀਆ ਨਾ ਮੰਗੇ, ਇੰਨਾ ਕੁ ਬਲ ਤੇ ਤਾਕਤ ਸਾਡੇ ਕੋਲ ਹੋਵੇ, ਬਸ ਇਹੀ ਮੇਰੀ ਰੀਝ ਹੈ, ਇਹੀ ਮੇਰੀ ਰੀਝ ਹੈ। ਮੈਂ ਨਹੀਂ ਬਰਦਾਸ਼ਤ ਕਰ ਸਕਦੀ, ਕਿਉਂਕਿ ਇਸ ਪਦਵੀ ਦੀ ਬੜਾ ਉੱਚੀ ਸੁੱਚੀ ਕਿਰਦਾਰ ਦੀ ਥਾਂ ਹੈ। ਇਹਨੂੰ ਹਮੇਸ਼ਾ ਅਸੀਂ ਉੱਚਾ ਬਣਾਉਣਾ ਹੈ, ਤਕੜਾ ਬਣਾਉਣਾ ਹੈ। ਕੋਈ ਲਾਲਚ ਨਹੀਂ, ਕੋਈ ਕੁਛ ਨਹੀਂ। ਸੇਵਾਦਾਰ ਬਣ ਕੇ ਕੰਮ ਕਰਾਂਗੀ, ਵਰਕਰ ਬਣ ਕੇ ਕਰਾਂਗੀ। ਅੱਗੇ ਤੁਹਾਡੀਆਂ ਮਰਜ਼ੀਆਂ ਨੇ, ਜਿੱਥੇ ਡਿਊਟੀ ਲਾਓਗੇ ਡੈਡੀਕੇਸ਼ਨ ਨਾਲ, ਸਿੰਸੈਰਿਟੀ ਦੇ ਨਾਲ, ਨਾ ਵੀ ਲਾਓਗੇ ਤਾਂ ਵੀ ਘਰ ਘਰ ਜਾ ਕੇ। ਅਸੀਂ ਬਣਾ ਲਿਆ ਇੱਕ ਪੰਥਕ ਸੰਵਾਦ, ਅਸੀਂ ਹਰ ਜ਼ਿਲ੍ਹੇ 'ਚ ਰਚਾਉਣ ਜਾ ਰਹੇ ਹਾਂ। ਬੀਬੀਆਂ ਨੇ ਇਸੇ ਇੱਕ ਦਿਨ ਬਣਾਇਆ ਪੰਥਕ ਸੰਵਾਦ। ਹੁਣ ਇੱਕੋ ਗੱਲ ਕਹਿ ਦਿਓ ਸਾਰੇ ਲੀਡਰਾਂ ਨੂੰ, ਐਵੇਂ ਨਾ ਰੋਕਦੇ ਰਿਹਾ ਕਰਨ ਕਿ ਬੀਬੀ ਆਉਣੀ ਹੈ ਤਾਂ ਕਿਤੇ ਜਾਇਓ ਨਾ। ਕਹਿ ਦਿਓ ਉਹਨਾਂ ਨੂੰ, ਪੰਥਕ ਸੰਵਾਦ ਦੇ ਵਿੱਚ ਪੰਥ ਦੀਆਂ ਗੱਲਾਂ, ਸਮਾਜ ਦੀਆਂ ਗੱਲਾਂ, ਕਿੱਦਾਂ ਸਹੀ ਰਾਜਨੀਤੀ ਹੋਵੇ ਉਹਦੀਆਂ ਗੱਲਾਂ, ਨਸ਼ੇ ਦੇ ਖਿਲਾਫ ਗੱਲਾਂ। ਅੱਜ ਜਿਹੜਾ ਸਾਡੇ ਉੱਤੇ ਜ਼ੁਲਮ ਹੋ ਰਿਹਾ ਉਹਦੇ ਸਬੰਧ ਵਿੱਚ ਅਸੀਂ ਪੰਥਕ ਸੰਵਾਦ ਸਾਰੀਆਂ ਬੀਬੀਆਂ ਨੇ ਮਨ ਬਣਾਇਆ ਕਿ ਅਸੀਂ ਲਹਿਰ ਬਣ ਕੇ ਚਲਾਵਾਂਗੇ ਔਰ ਆਪਣੀ ਪਾਰਟੀ ਨੂੰ ਮਜ਼ਬੂਤ ਕਰਾਂਗੇ। ਬਹੁਤ ਧੰਨਵਾਦ ਜੀ ਆਇਆਂ ਨੂੰ। ਤੁਹਾਨੂੰ ਮੈਂ ਸਾਰਿਆਂ ਨੂੰ ਸ਼ਾਮਲ ਕਰਨੇ ਹੁਣ। ਕਹਿੰਦੇ ਬੀਬੀ ਸ਼ਾਮਲ ਹੋ ਰਹੇ, ਮੈਂ ਕਿਹਾ ਮੈਂ ਸ਼ਾਮਲ ਕਰਨੇ ਤੁਹਾਨੂੰ, ਕਿਉਂਕਿ ਮੈਨੂੰ ਗੱਲ ਯਾਦ ਆ ਗਈ ਇੱਕ, ਹੈ ਤੇ ਸ਼ੁਗਲ ਵਾਲੀ ਹੈ ਜਿੱਦਾਂ ਇਹਨੇ ਸੁਣਾਈ। ਕਹਿੰਦੇ ਕੋਈ ਰਾਜਾ ਸੀ, ਉਹ ਕਹਿੰਦਾ ਕੋਈ ਡੈਡੀਕੇਟਡ ਜਿਹਾ, ਵਧੀਆ ਸਿਆਣਾ ਜਿਹਾ ਕੋਈ ਲਿਆਓ ਸੇਵਾਦਾਰ, ਉਹ ਕੋਈ ਕੰਮ ਲਈਏ। ਤੇ ਕੋਈ ਸਿਆਣਾ ਸੀ ਸ਼ਰਨਜੀਤ ਢਿੱਲੋਂ ਵਰਗਾ, ਉਹ ਕਹਿੰਦਾ ਜੀ ਆਹ ਬੜਾ ਸਿਆਣਾ ਬੰਦਾ, ਵਿਦਵਾਨ ਹੈ, ਇਹਨੂੰ ਲੈ ਜਾਓ, ਇਹਨੂੰ ਰੱਖੋ, ਬੜਾ ਕੰਮ ਦੇਗਾ। ਕਹਿੰਦੇ ਅੱਛਾ, ਰੱਖ ਲਿਆ। ਕਹਿੰਦੇ ਇਹਨੂੰ ਘੋੜਿਆਂ ਦੇ ਤਬੇਲੇ ਵਿੱਚ ਰੱਖਿਓ, ਇਹ ਘੋੜਿਆਂ ਦੀਆਂ ਨਸਲਾਂ ਦੀ ਸੇਵਾ ਕਰੇਗਾ, ਜਦੋਂ ਤੁਹਾਡੇ ਕੋਲ ਤਬੇਲਾ ਬੜਾ ਵੱਡਾ ਹੈ। ਕਹਿੰਦੇ ਉੱਥੇ ਰੱਖ ਲਿਓ। ਉਹ ਕਹਿੰਦਾ ਜੀ ਸੇਵਾ ਕੀਤੀ ਦੋ ਚਾਰ ਦਿਨਾਂ ਬਾਅਦ, ਤੇ ਉਹ ਜਿਹੜਾ ਬੰਦਾ ਸੀ ਨਾ ਨੌਕਰ। ਸਭ ਤੋਂ ਪਹਿਲਾਂ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਨੂੰ ਨਮਸਕਾਰ ਕਰਦੀ ਹਾਂ।
ਜਿਨ੍ਹਾਂ ਨੇ ਸਾਰੀ ਸੰਗਤ ਇਲਾਕੇ ਦੀ ਤੇ ਆਪਣੇ ਪਰਿਵਾਰ ਦੇ ਸਾਰੇ ਬੱਚਿਆਂ ਵਿੱਚ ਪੰਥ ਦਾ ਪਿਆਰ ਘੁੱਟ-ਘੁੱਟ ਕੇ ਭਰਿਆ। ਸਾਡੀਆਂ ਰਗਾਂ ਦੇ ਵਿੱਚ ਜਿੱਥੇ ਸ਼੍ਰੋਮਣੀ ਅਕਾਲੀ ਦਲ ਦਾ ਪਿਆਰ ਹੈ, ਉੱਥੇ ਧਰਮ ਪ੍ਰਤੀ ਸਾਰਾ ਇਲਾਕਾ ਕੁਰਬਾਨ ਹੋਣ ਨੂੰ ਤਿਆਰ ਹੋ ਜਾਂਦਾ ਹੈ। ਜੀ ਆਇਆਂ ਕਵਾਂਗੀ ਮਾਨਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਬਹੁਤ ਸਤਿਕਾਰਯੋਗ ਮੇਰੇ ਵੀਰ ਸਰਦਾਰ ਆਦੇਸ਼ ਪ੍ਰਤਾਪ ਸਿੰਘ ਜੀ ਕੈਰੋਂ ਸਾਹਿਬ, ਸਾਬਕਾ ਮੰਤਰੀ, ਸਤਿਕਾਰਯੋਗ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਸਾਹਿਬ, ਸਾਬਕਾ ਮੰਤਰੀ, ਸਰਦਾਰ ਸ਼ਰਨਜੀਤ ਸਿੰਘ ਜੀ ਢਿੱਲੋਂ ਸਾਹਿਬ, ਸਾਬਕਾ ਮੰਤਰੀ, ਸਰਦਾਰ ਵਡਾਲਾ ਸਾਹਿਬ, ਸਾਬਕਾ ਐਮਐਲਏ, ਸਰਦਾਰ ਸੁਰਿੰਦਰ ਸਿੰਘ ਜੀ ਭੁੱਲੇ ਰਾਠਾ ਸਾਹਿਬ, ਪਵਨ ਟੀਨੂ ਜੀ, ਮੇਰੀਆਂ ਭੈਣਾਂ, ਖਾਸ ਤੌਰ ਦੇ ਉੱਤੇ ਦਿੱਲੀ ਤੋਂ ਬੀਬੀ ਰਣਜੀਤ ਕੌਰ ਜੀ ਪ੍ਰਧਾਨ ਸਾਹਿਬ ਸਪੈਸ਼ਲ ਆਏ। ਸਾਰੀਆਂ ਦੇ ਮੈਂ ਨਾਮ ਲਵਾਂਗੀ, ਲੰਬੀ ਲਿਸਟ ਹੈ। ਬੀਬੀ ਹਰਜਿੰਦਰ ਕੌਰ ਜੀ ਮੈਂਬਰ ਐਸਜੀਪੀਸੀ, ਬੀਬੀ ਪਰਮਜੀਤ ਕੌਰ ਜੀ ਲਾਂਡਰਾ ਮੈਂਬਰ ਐਸਜੀਪੀਸੀ, ਸਾਰਿਆਂ ਜ਼ਿਲ੍ਹਿਆਂ ਦੀਆਂ ਰਹਿ ਚੁੱਕੀਆਂ ਪ੍ਰਧਾਨ ਸਾਹਿਬਾਨਾਂ, ਜਿਨ੍ਹਾਂ ਨੇ ਬਹੁਤ ਵੱਡੀ ਪਾਰਟੀ ਨੂੰ ਸ਼ਕਤੀ ਦਿੱਤੀ, ਤਾਕਤ ਦਿੱਤੀ, ਉਚੇਚੇ ਤੌਰ ਦੇ ਉੱਤੇ ਸਾਰੀਆਂ ਅੱਜ ਲੱਕ ਬੰਨ੍ਹ ਕੇ ਕਮਰ ਕੱਸਾ ਕਰਕੇ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰਨ ਵਾਸਤੇ ਜਿੱਥੇ ਇਕੱਤਰ ਹੋਈਆਂ। ਬੀਬੀ ਮੁਖਬੈਲਪੁਰ ਜੀ, ਜਿਨ੍ਹਾਂ ਨੇ ਮਨ ਬਣਾ ਲਿਆ ਕਿ ਅਸੀਂ ਘਰ ਘਰ ਵਿੱਚ ਜਾ ਕੇ ਆਪਣੀ ਪਾਰਟੀ ਦਾ ਅਲਖ ਵੀ ਜਗਾਵਾਂਗੇ ਤੇ ਕੌਮ ਦੇ ਵਾਸਤੇ ਇੱਕ ਬਹੁਤ ਵੱਡਾ ਪੈਗਾਮ ਹੋਵੇਗਾ ਕਿ ਆਓ ਸਾਰੇ ਹੋਏ ਇਕੱਤਰ, ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ ਦੇ ਮਹਾਂਵਾਕ ਅਨੁਸਾਰ ਅਸੀਂ ਅੱਜ ਬੀੜਾ ਚੁੱਕਾਂਗੇ ਕਿ ਜਿਸ ਤਰ੍ਹਾਂ ਪਹਿਲਾਂ ਅਸੀਂ ਲਗਾਤਾਰ ਇੱਕ ਇੱਕ ਸਵਾਸ ਦੇ ਨਾਲ, ਡੈਡੀਕੇਸ਼ਨ ਦੇ ਨਾਲ ਪਾਰਟੀ ਦੀ ਮਜ਼ਬੂਤੀ ਵਾਸਤੇ ਕੰਮ ਕੀਤਾ, ਉਸੇ ਤਰ੍ਹਾਂ ਅਸੀਂ ਕੰਮ ਲਗਾਤਾਰ ਹੋਰ ਵੱਧ ਕੇ ਕਰੀਏ। ਭਾਵੇਂ ਬਾਦਲ ਸਾਹਿਬ ਤੁਹਾਡੇ ਮਨ 'ਚ ਤੇ ਹੋਵੇਗਾ ਕਿ ਬੀਬੀ ਜੀ ਵੱਖਰੇ ਹੋ ਗਏ, ਅਸੀਂ ਕੱਢ ਦਿੱਤਾ, ਪਤਾ ਨਹੀਂ ਰੁੱਸ ਗਈ, ਪਤਾ ਨਹੀਂ ਕੰਮ ਨਹੀਂ ਕਰਦੀ। ਆ ਮੇਰੇ ਸਾਰੇ ਗਵਾਹ, ਪੰਜਾਬ ਦੇ ਕੱਲੇ ਕੱਲੇ ਥਾਂ ਦੇ ਉੱਤੇ ਜਾ ਕੇ, ਕੱਲੇ ਕੱਲੇ ਪਾਰਟੀ ਦੇ ਵਰਕਰ ਕੋਲ ਜਾ ਕੇ, ਕੱਲੇ ਕੱਲੇ ਲੀਡਰਾਂ ਕੋਲ ਜਾ ਕੇ ਇਹੋ ਹੀ ਵਾਸਤਾ ਪਾਉਂਦੀ ਰਹੀ ਹਾਂ, ਦੇਖਿਓ ਪਾਰਟੀ ਕਿਤੇ ਕਮਜ਼ੋਰ ਨਾ ਹੋ ਜਾਵੇ, ਪਾਰਟੀ ਦਾ ਨੁਕਸਾਨ ਨਾ ਹੋ ਜਾਵੇ। ਮੈਨੂੰ ਉਸ ਗੱਲ ਦਾ ਕੋਈ ਗੁੱਸਾ ਨਹੀਂ, ਕੋਈ ਗਿਲਾ ਨਹੀਂ। ਹੋ ਸਕਦਾ ਮੇਰੇ ਕੋਲੋਂ ਗਲਤੀਆਂ ਹੋਈਆਂ ਹੋਣ, ਹੋ ਸਕਦਾ ਮੇਰੇ ਕੋਲੋਂ ਕੋਈ ਕਮੀ ਰਹਿ ਗਈ ਹੋਵੇ, ਤਾਂ ਤੁਸੀਂ ਉਹ ਐਕਸ਼ਨ ਲਿਆ, ਨਹੀਂ ਤੇ ਵਰਨਾ ਕੋਈ ਛੇਤੀ ਕਿਤੇ ਐਕਸ਼ਨ ਨਹੀਂ ਲੈਂਦਾ। ਮੈਂ ਤੇ ਕਹਿੰਦੇ ਆਪਣੀ ਹੀ ਮੈਂ ਹਰ ਚੀਜ਼ ਨੂੰ ਮੈਂ ਆਪਣੀ ਝੋਲੀ 'ਚ ਪਾਨੀ ਹਾਂ, ਹਰ ਕਮੀ ਨੂੰ ਮੈਂ ਆਪਣੀ ਝੋਲੀ 'ਚ ਪਾਨੀ ਹਾਂ, ਕਿਉਂਕਿ ਜੇ ਕਿਸੇ ਨੇ ਮੇਰੇ ਖਿਲਾਫ ਕਿਹਾ ਵੀ, ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਮੈਨੂੰ ਕੋਈ ਚਿੰਤਾ ਨਹੀਂ, ਨਿੰਦਕ ਹਮਰੇ ਕੱਪੜੇ ਧੋਏ। ਬੜਾ ਕੁਝ ਕੁਝ ਵਿਅਕਤੀਆਂ ਨੇ ਕਿਹਾ, ਪਰ ਬਾਦਲ ਸਾਹਿਬ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਇਸ ਪਰਿਵਾਰ ਕੋਲੋਂ ਨਾ ਕਦੀ ਆਸ ਹੈ, ਨਾ ਤੁਸੀਂ ਕਦੀ ਆਪਣੀ ਜ਼ੁਬਾਨ ਦੇ ਵਿੱਚੋਂ ਇੱਕ ਸ਼ਬਦ ਬਾਬਾ ਪ੍ਰੇਮ ਸਿੰਘ ਜੀ ਦੀ ਇਸ ਸੇਵਾਦਾਰ ਨੂੰ ਕਿਤੇ ਕਹਿ ਕੇ ਮੈਨੂੰ ਇਹ ਜਤਲਾਇਆ ਹੋਵੇ ਕਿ ਮੈਂ ਤੁਹਾਡੇ ਤੋਂ ਬਾਹਰ ਹਾਂ। ਤੁਸੀਂ ਟੈਲੀਫੋਨ ਕੀਤੇ, ਮੇਰੇ ਵੀਰਾਂ ਨੇ ਬੜੇ ਟੈਲੀਫੋਨ ਕੀਤੇ, ਮੇਰੇ ਸਾਥੀਆਂ ਨੇ ਰੋਜ਼ ਅੱਧਾ ਅੱਧਾ ਘੰਟਾ ਮੇਰੇ ਨਾਲ ਵਿਚਾਰਾਂ ਕੀਤੀਆਂ, ਔਰ ਹਰ ਕੋਈ ਬੈਠਾ ਹੋਇਆ ਇੱਥੇ, ਹਰ ਕੋਈ ਤੁਹਾਨੂੰ ਕਹਿ ਸਕਦਾ ਹੈ, ਡਾਕਟਰ ਦਲਜੀਤ ਸਿੰਘ ਜੀ ਚੀਮਾ ਵਰਗੇ ਗਵਾਹ ਨੇ ਕਿ ਇੱਕ ਇੱਕ ਵਿਅਕਤੀ ਨੂੰ ਇਹ ਮੈਂ ਗੱਲ ਕਹੀ ਕਿ ਮੇਰੇ ਵੀਰੋ, ਅੱਜ ਜੇ ਪਾਰਟੀ 'ਚ ਕਮੀ ਆਈ ਹੈ, ਜਿਨ੍ਹਾਂ ਕਾਰਨਾਂ ਕਰਕੇ ਆਈ ਹੈ, ਆਪਾਂ ਸਾਰੇ ਤਕੜੇ ਹੋ ਕੇ ਹੰਭਲਾ ਮਾਰੀਏ। ਸਿਧਾਂਤਕ ਤੌਰ ਤੇ ਕਮਜ਼ੋਰੀ ਨਹੀਂ ਆਉਣੀ ਚਾਹੀਦੀ। ਮੈਂ ਤੁਹਾਡਾ ਬਚਨ ਕਰਦੀ ਹਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ, ਨਾ ਕਦੀ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਹੋਣ ਦਿਆਂਗੇ, ਨਾ ਕੋਈ ਪੰਥ ਦੇ ਸਿਧਾਂਤਾਂ ਨੂੰ ਕਮਜ਼ੋਰ ਹੋਣ ਦਿਆਂਗੀ। ਉਹ ਸਥਾਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ, ਸ੍ਰੀ ਹਰਮੰਦਰ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੌ ਚਾਰ ਸਾਲ ਪਹਿਲਾਂ ਬਣੀ। ਇੱਕ ਸੌ ਚਾਰ ਸਾਲ ਪਹਿਲਾਂ ਸੰਤ ਬਾਬਾ ਪ੍ਰੇਮ ਸਿੰਘ ਜੀ ਨੇ ਉਹਨੂੰ ਹੋਂਦ ਵਿੱਚ ਲਿਆਉਣ ਵਾਸਤੇ ਵੀ ਬਹੁਤ ਵੱਡੀ ਮਿਹਨਤ ਕੀਤੀ, ਬੜੀ ਕੁਰਬਾਨੀ ਕੀਤੀ। ਬਾਦਲ ਸਾਹਿਬ, ਇੱਕ ਸੌ ਚਾਰ ਸਾਲ ਦਾ ਇਤਿਹਾਸ ਹੈ ਤੁਹਾਡੀ ਇਸ ਸੇਵਾਦਾਰ ਦਾ, ਮੇਰੇ ਪੁਰਖਿਆਂ ਦਾ, ਮੇਰੇ ਬਜ਼ੁਰਗਾਂ ਦਾ। ਮਹਾਂਪੁਰਖਾਂ ਨੇ ਪਹਿਲੇ ਦਿਨ ਤੋਂ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਲਗਾਤਾਰ ਅਠਾਈ ਸਾਲ ਸੇਵਾ ਕੀਤੀ। ਅਠਾਈ ਸਾਲ ਕਿੱਦਾਂ ਦੂਰ ਹੋ ਸਕਦੇ ਆ? ਕਿੱਦਾਂ ਬਾਹਰ ਨਿਕਲ ਸਕਦੇ ਆ? ਕਿੱਦਾਂ ਆਪਣੇ ਜਿਨ੍ਹਾਂ ਨੇ ਖੂਨ ਦੇ ਕਤਰੇ ਬਹਾਏ ਹੋਣ, ਜਿਨ੍ਹਾਂ ਨੇ ਸੀਨਾ ਆਪਣੇ ਪਸੀਨਾ ਬਹਾਇਆ ਹੋਵੇ, ਉਹ ਅਸਥਾਨ ਦੀ ਸੇਵਾ ਕਦੀ ਬਾਹਰ ਨਹੀਂ ਜਾ ਸਕਦੀ। ਸਾਧ ਸੰਗਤ ਜੀ, ਪਹਿਲੀ ਵਾਰੀ ਉੱਨੀ ਸੌ ਸੈਂਤੀ ਵਿੱਚ ਐਮਐਲਏ ਦੀ ਚੋਣ ਹੋਈ, ਕੈਰੋਂ ਸਾਹਿਬ ਬੈਠੇ ਐ। ਪਹਿਲੀ ਵਾਰੀ ਉੱਨੀ ਸੌ ਸੈਂਤੀ ਵਿੱਚ ਸੰਤ ਬਾਬਾ ਪ੍ਰੇਮ ਸਿੰਘ ਜੀ ਨੇ ਐਮਐਲਏ ਦੀ ਚੋਣ ਲੜੀ। ਫਿਰ ਦੂਜੀ ਚੋਣ ਪਾਕਿਸਤਾਨ ਦੇ ਵਿੱਚ ਹੋਈ ਉੱਨੀ ਸੌ ਛਿਆਲੀ ਸ਼ਾਇਦ, ਫਿਰ ਚੋਣ ਲੜੀ। ਦੋਨਾਂ ਚੋਣਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ। ਬਾਬਾ ਹਰਨਾਮ ਸਿੰਘ ਜੀ ਨੇ ਐਮਐਲਏ ਬਣੇ, ਮਿਨਿਸਟਰ ਬਣੇ ਉੱਨੀ ਸੌ ਉਣਹੱਤਰ ਵਿੱਚ ਬਾਦਲ ਸਾਹਿਬ ਦੇ ਨਾਲ, ਵੱਡੇ ਬਾਦਲ ਸਾਹਿਬ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨਾਲ, ਔਰ ਬਾਰਾਂ ਸਾਲ ਮੈਂਬਰ ਐਸਜੀਪੀਸੀ ਰਹੇ। ਕਿੱਦਾਂ ਛੱਡ ਸਕਦੇ ਹੈ? ਨਹੀਂ ਦੂਰ ਹੋ ਸਕਦੀ, ਮਰ ਜਾਵਾਂਗੇ, ਪੰਥ ਨਾਲੋਂ ਕਦੀ ਟੁੱਟ ਨਹੀਂ ਸਕਦੀ। ਸਾਧ ਸੰਗਤ ਜੀ, ਐ ਮੇਰੇ ਵੀਰ ਮੈਨੂੰ ਪੁੱਛਦੇ ਹੁੰਦੇ ਸੀ, ਬੀਬੀ ਜੀ ਫੈਸਲਾ ਕੀ ਹੈ, ਚੋਣਾਂ ਨਗਰ ਪੰਚਾਇਤ ਦੀਆਂ ਆ ਗਈਆਂ, ਕਿਉਂ ਚਿੰਤਾ ਕਰਦੇ ਹੋ, ਚੋਣਾਂ ਲੜਾਂਗੇ। ਕਹਿੰਦੇ ਨਿਸ਼ਾਨ ਕਿੱਥੋਂ ਲੈ ਗਏ, ਕਿੱਥੋਂ ਲਾਓਗੇ? ਮੈਂ ਕਿਹਾ ਆਪੇ ਦੇ ਦੂਗਾ ਸਰਦਾਰ ਕਹਾਂਗੀ ਚੀਮਾ ਸਾਹਿਬ ਨੂੰ ਬਾਦਲ ਸਾਹਿਬ ਦੇ ਸਾਈਨ ਕਰਾ ਕੇ ਭੇਜ ਦਿਓ, ਮੈਨੂੰ ਨਹੀਂ ਦੇਣੀ ਟਿਕਟ, ਨਾ ਦਿਓ, ਨਗਰ ਪੰਚਾਇਤ ਦੇ ਚੋਣ ਲੜਾ ਲਾਂ। ਤੁਹਾਨੂੰ ਪਤਾ ਹੋਵੇਗਾ ਨਗਰ ਪੰਚਾਇਤ ਪਿੱਛੇ ਚੋਣਾਂ ਹੋਈਆਂ, ਜਦ ਚੋਣਾਂ ਹੋਈਆਂ ਪਿਛਲੀ ਵਾਰ ਕੈਪਟਨ ਅਮਰਿੰਦਰ ਸਿੰਘ ਨੇ ਜ਼ੋਰ ਲਾਤਾ ਸਾਰੇ ਪੰਜਾਬ ਦੇ ਵਿੱਚ। ਬਾਦਲ ਸਾਹਿਬ ਸਾਰੇ ਪਟਿਆਲੇ ਤੋਂ ਚੱਲ ਕੇ ਜਿੱਤ ਕਿੱਥੇ ਹੋਈ ਆ ਕੇ? ਇਸ ਬੇਗੋਵਾਲ 'ਚ। ਇੱਕ ਕਮੇਟੀ ਬਣੀ ਸਿਰਫ ਸ਼੍ਰੋਮਣੀ ਅਕਾਲੀ ਦਲ ਦੀ, ਇੱਕ ਕਮੇਟੀ। ਪ੍ਰਧਾਨ ਬੈਠਾ ਹੋਣਾ ਮੇਰਾ ਇੱਥੇ ਲਾਡਲਾ ਜਿਹਾ, ਉਹ ਬੈਠਾ ਐਮ ਏ ਐਮ ਏ ਪੜ੍ਹਿਆ ਹੋਇਆ ਸਰਦਾਰ ਰਜਿੰਦਰ ਸਿੰਘ ਜੀ, ਸਾਰੇ ਐਮਸੀ ਜਿੱਤ ਕੇ ਇੱਕ ਕਮੇਟੀ ਬਣਾਈ। ਕਿਸੇ ਨੇ ਕਾਂਗਰਸ, ਕਿਸੇ ਨੇ ਪੁੱਛਿਆ ਪੱਤਰਕਾਰਾਂ ਨੇ, ਜਿੱਦਾਂ ਹੁਣ ਬੈਠੇ ਆ, ਕਹਿੰਦੇ ਕੈਪਟਨ ਸਾਹਿਬ ਸਾਰੀਆਂ ਕਮੇਟੀਆਂ ਹਾਰ ਗਈਆਂ, ਸਟਾਪੇਜ ਜਾ ਕੇ ਬੇਗੋਵਾਲ ਲੱਗਾ। ਉਹਨੇ ਕਿਹਾ ਉੱਥੇ ਦਾ ਅਸਥਾਨ ਬੜਾ ਉੱਚਾ। ਮੈਂ ਜਾਣਦਾ ਕਿ ਜਦੋਂ ਸੰਤ ਬਾਬਾ ਪ੍ਰੇਮ ਸਿੰਘ ਜੀ ਸਾਡੇ ਬਜ਼ੁਰਗਾਂ ਨੂੰ ਚੋਣ ਲੜਾਉਂਦੇ ਹੁੰਦੇ ਸੀ, ਰਾਜਾ ਯਾਦਵਿੰਦਰ ਸਿੰਘ ਦਾ ਬਾਪ ਦਾ ਬੜਾ ਪਿਆਰ ਸੀ, ਸਿਮਰਨਜੀਤ ਸਿੰਘ ਮਾਨ ਚੋਣ ਲੜਦੇ ਹੁੰਦੇ ਸੀ, ਤਾਂ ਉਸ ਵੇਲੇ ਬਾਬਾ ਜੀ ਕਹਿੰਦੇ ਸੀ ਇੱਕ ਵੋਟ ਤੇ ਇੱਕ ਨੋਟ ਪਾਇਓ ਜੋਗਿੰਦਰ ਸਿੰਘ ਮਾਨ ਨੂੰ, ਇੱਕ ਵੋਟ ਤੇ ਇੱਕ ਨੋਟ। ਇਹ ਪਰੰਪਰਾ ਹੈ ਸਾਡੇ ਇਲਾਕੇ ਦੀ, ਇਹ ਪਰੰਪਰਾ ਹੈ ਸੰਤ ਬਾਬਾ ਪ੍ਰੇਮ ਸਿੰਘ ਸੇਵਕਾਂ ਦੀ, ਇਹ ਪਰੰਪਰਾ ਹੈ ਕਿ ਕਦੀ ਇਹਨਾਂ ਨੇ ਮੇਰੇ ਕੋਲ ਬੋਝ ਹੀ ਨਹੀਂ ਪਾਇਆ। ਔਰ ਮੈਂ ਸੱਚ ਕਹਿੰਦੀ ਹਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕਿ ਬੀਬੀ ਜਗੀਰ ਕੌਰ ਨੂੰ ਕੋਈ ਚਿੰਤਾ ਨਹੀਂ ਹੁੰਦੀ, ਨਾ ਕੋਈ ਇੰਡਸਟਰੀ ਹੈ, ਨਾ ਕੋਈ ਫੈਕਟਰੀ ਹੈ, ਨਾ ਕੋਈ ਮਾਲ ਹੈ, ਨਾ ਕੋਈ ਸ਼ੈਲਰ ਹੈ। ਬਾਦਲ ਸਾਹਿਬ ਇਹ ਸਾਰਾ ਕੋਈ ਸੰਗਤ ਦਾ ਪਿਆਰ ਹੈ ਕਿ ਚੋਣਾਂ ਲੜਦੀ ਵੀ ਹੈ, ਚੋਣਾਂ ਜਿੱਤਦੀ ਵੀ ਹੈ, ਤੇ ਇਹਨਾਂ ਨੇ ਜਿੰਨਾ ਸਾਥ ਦਿੱਤਾ ਕਦੀ ਮੇਰੇ ਤੇ ਬੋਝ ਨਹੀਂ ਪਿਆ। ਕਿਉਂ? ਕਿਉਂਕਿ ਮੈਨੂੰ ਮਨ 'ਚ ਵਸਾਇਆ ਹੋਇਆ। ਦੋ ਚਾਰ ਬੰਦਿਆਂ ਨੂੰ ਥੋੜ੍ਹਾ ਜਿਹਾ ਸ਼ਰਾਰਤੀ ਲੋਕਾਂ ਨੇ ਹੱਥ ਲਾਤਾ, ਆਵਾਜ਼ ਹੀ ਦੇਤੀ, ਤੁਸੀਂ ਚੱਕੋ ਝੰਡਾ। ਆ ਕੋਈ ਨਹੀਂ ਹਿੱਲਿਆ ਮੇਰਾ ਵਰਕਰ, ਕੋਈ ਹਿੱਲਿਆ ਨਹੀਂ। ਕਹਿੰਦੇ ਨਹੀਂ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਸੇਵਾ ਕੀਤੀ, ਅਕਾਲੀ ਦਲ ਚ ਰਹਾਂਗੇ, ਲੇਕਿਨ ਜਦ ਤੱਕ ਬੀਬੀ ਜੀ ਅੱਗੇ ਨਹੀਂ ਲੱਗਣਗੇ ਅਸੀਂ ਘਰ ਵਿੱਚ ਬੈਠਾਂਗੇ। ਮਾਯੂਸ ਸਨ, ਬੜੀ ਚਿੰਤਾ ਸੀ ਮਨ ਚ ਇਹਨਾਂ ਦੇ। ਪਰ ਮੈਂ ਇੱਕੋ ਗੱਲ ਕਹਿੰਦੀ ਸੀ, ਚਿੰਤਾ ਨਾ ਕਰੋ, ਸਤਾਈ ਦੀ ਚੋਣ ਆਉਣੀ ਹੈ, ਲੜਾਂਗੀ। ਨਾ ਵੀ ਬਾਦਲ ਸਾਹਿਬ ਟਿਕਟ ਦੇਣਗੇ ਆਜ਼ਾਦ ਲੜ ਲਾਂਗੀ, ਨਾ ਟਿਕਟ ਦੇਣਗੇ ਨਾ ਸਹੀ ਆਜ਼ਾਦ ਲੜ ਲਾਂਗੀ। ਮੈਨੂੰ ਪਤਾ ਸੀ, ਲੋਕਾਂ ਨੂੰ ਪਤਾ ਅਕਾਲੀ ਹੈ, ਵੋਟਾਂ ਪਾ ਹੀ ਦੇਣਗੇ। ਪਹਿਲਾਂ ਪਿੱਛੇ ਦੀ ਵਾਰੀ ਤਾਂ ਮੈਂ ਹਾਰ ਹੀ ਗਈ ਸੀ, ਕਿਹੜੀ ਗੱਲ ਹੈ। ਸੋ ਮੇਰਾ ਜੀ ਕਰਦਾ ਮੈਂ ਬਹੁਤ ਗੱਲਾਂ ਕਰਾਂ, ਪਰ ਮੈਂ ਹੁਣ ਕਰਨੀਆਂ ਨਹੀਂ। ਮੈਨੂੰ ਪਤਾ ਬਾਦਲ ਸਾਹਿਬ ਦਾ ਥੋੜ੍ਹਾ ਥੋੜ੍ਹਾ ਮਨ ਨਾ ਜਿਹੜਾ, ਜੋ ਮੈਂ ਬੋਲਣ ਡਈ ਹੈ, ਥੋੜ੍ਹਾ ਥੋੜ੍ਹਾ ਚਿੰਤਾ ਕਰਦਾ ਹੋਣਾ ਕਿ ਬੀਬੀ ਕੋਈ ਉਹੋ ਜਿਹੀ ਗੱਲ ਨਾ ਕਰ, ਨਹੀਂ ਕਰਦੀ, ਨਹੀਂ ਕਰਦੀ। ਮੈਨੂੰ ਪਤਾ ਇਹਨਾਂ ਦਾ ਸੁਭਾਅ ਹੈ, ਕਿਉਂਕਿ ਮਹਿਸੂਸ ਕਰਦੇ ਹੁੰਦੇ ਆ, ਇਹ ਮਹਿਸੂਸ ਬਹੁਤ ਛੇਤੀ ਕਰ ਜਾਂਦੇ, ਬਹੁਤ ਛੇਤੀ। ਪ੍ਰਧਾਨ ਵੀ ਲਾਡਲਾ, ਅਸੀਂ ਵੀ ਲਾਡਲੇ, ਅਸੀਂ ਹੈ ਹੀ ਲਾਡਲੇ। ਇੱਕ ਦੂਜੇ ਨੂੰ ਸਤਿਕਾਰ ਵੀ ਬਹੁਤ ਕਰਦੇ ਆ, ਪਿਆਰ ਵੀ ਬਹੁਤ ਕਰਦੇ ਆ, ਤੇ ਇੱਕ ਦੂਜੇ ਦੇ ਖੁਸ਼ ਵੀ ਬੜੇ ਹੁੰਦੇ। ਮੈਨੂੰ ਕਈ ਵਾਰੀ ਫੋਨ ਤੇ ਕਹਿਣਗੇ, ਬੀਬੀ ਜੀ ਭਾਵੇਂ ਤੁਸੀਂ ਰੁੱਸੇ ਹੀ ਹੋ ਨਾ, ਅੱਠਾਂ ਕੁ ਦਿਨਾਂ ਬਾਅਦ ਮੈਨੂੰ ਫੋਨ ਕਰ ਲਿਆ ਕਰੋ। ਮੈਂ ਕੀ ਗੱਲ, ਜੈਪੁਰ ਸੀ ਮੈਂ। ਕਹਿੰਦੇ ਉਦਾਂ ਹੀ ਜਰਾ ਐਨਰਜੀ ਜੀ ਮਿਲ ਜਾਂਦੀ, ਤੁਸੀਂ ਵਾਹਵਾ ਪਿਆਰ ਦੀਆਂ ਗੱਲਾਂ ਕਰ ਲੈਂਦੇ। ਸੋ ਸਾਡਾ ਅਸੀਂ ਵੱਖਰੇ ਹੋ ਨਹੀਂ ਸਕਦੇ, ਕਾਰਨ ਤਾਂ ਹੀ ਲੋਕੀ ਨਹੀਂ ਸੀ ਮੰਨਦੇ, ਤਾਂ ਹੀ ਕਹਿੰਦੇ ਸੀ ਬੀਬੀ ਬੀਬੀ ਕਿੱਥੇ ਛੱਡ ਸਕਦੀ ਹੈ, ਬੀਬੀ ਨਹੀਂ ਵੱਖਰੀ ਹੋ ਸਕਦੀ। ਬਾਦਲ ਸਾਹਿਬ, ਇੱਕੋ ਬੇਨਤੀ ਹੈ, ਅੰਦਰ ਦਰ ਪਾਰਟੀ ਦਾ ਦਰਦ ਹੈ, ਅੰਦਰ ਉਸ ਧਾਰਮਿਕ ਸੰਸਥਾ ਦਾ ਦਰ ਹੈ। ਮੇਰੀ ਸ਼੍ਰੋਮਣੀ ਕਮੇਟੀ, ਕੌਮ ਦੀ ਸ਼੍ਰੋਮਣੀ ਕਮੇਟੀ ਕਮਜ਼ੋਰ ਨਾ ਹੋਵੇ, ਇਹ ਤੁਹਾਡੀ ਜ਼ਿੰਮੇਵਾਰੀ ਹੈ। ਮੈਂ ਇੱਥੇ ਨਹੀਂ ਕੁਝ ਵੀ ਕਹਿਣਾ, ਅੰਦਰ ਵੜ ਕੇ ਤੁਹਾਡੇ ਨਾਲ ਸਭ ਵਾਸਤੇ ਪਾਉਂਗੀ। ਪਹਿਲਾਂ ਵੀ ਪਾਉਂਦੀ ਰਹੀ ਹਾਂ, ਹੁਣ ਵੀ ਪਾਉਂਗੀ। ਤੁਸੀਂ ਮੈਨੂੰ ਪਤਾ ਤੁਸੀਂ ਚਿੰਤਾ ਕਰਦੇ ਹੋ, ਤੁਹਾਡੇ ਮਨ 'ਚ ਹੈ ਪਾਰਟੀ ਕਮਜ਼ੋਰ ਹੋਈ, ਤੁਸੀਂ ਕਹਿੰਦੇ ਹੁੰਦੇ ਹੈ ਨੱਕ ਦੀ ਸੇਧ ਨਾਲ ਤੱਕੜੀ ਦਿਸਦੀ ਹੈ, ਨਹੀਂ ਕਮਜ਼ੋਰ ਹੋਣੀ ਚਾਹੀਦੀ। ਸੋ ਸਾਧ ਸੰਗਤ ਜੀ, ਆਓ ਆਉਣ ਵਾਲੇ ਸਮੇਂ 'ਚ ਜੇ ਮੈਂ ਜੇ ਤੁਹਾਡੀ ਸੇਵਾਦਾਰ ਨੇ ਕੋਈ ਸ਼ਬਦ ਵੱਧ ਘੱਟ ਬੋਲ ਲਿਆ ਹੋਵੇ, ਕੋਈ ਤੁਹਾਡੀ ਸ਼ਾਨ ਦੇ ਖਿਲਾਫ ਬੋਲ ਲਿਆ ਹੋਵੇ, ਕੋਈ ਤੁਹਾਡੀ ਇੱਜ਼ਤ ਦੇ ਸਤਿਕਾਰ ਦੇ ਖਿਲਾਫ ਬੋਲ ਲਿਆ ਹੋਵੇ, ਮੈਂ ਖਿਮਾ ਦੀ ਜਾਚਕ, ਕਿਉਂਕਿ ਕਈ ਵਾਰੀ ਵਲਵਲੇ ਹੁੰਦੇ ਆ, ਬਹੁਤ ਕੁਝ ਕਹਿ ਜੀਦਾ, ਤੁਸੀਂ ਮਹਿਸੂਸ ਨਹੀਂ ਕਰੋਗੇ। ਮੈਂ ਆਪਣੀ ਸਾਰੀ ਸੰਗਤ ਕੋਲੋਂ ਖਿਮਾ ਦੀ ਜਾਚਕ ਹਾਂ। ਮੇਰੀਆਂ ਭੈਣਾਂ, ਬਾਦਲ ਸਾਹਿਬ ਬੜੀ ਮੇਰੇ ਮਨ ਤੇ ਬੋਝ ਸੀ, ਘਰ ਬਹਿ ਗਈਆਂ। ਮੈਂ ਕਿਹਾ ਨਹੀਂ, ਨਹੀਂ ਬਹਿਣ ਦੇਣਾ, ਸਾਰੇ ਹੀ ਚੱਲੋ। ਅੱਜ ਸਾਰਾ ਕਾਫਲਾ ਆਇਆ, ਕਹਿਣ ਲੱਗੇ ਨਾ ਜਦੋਂ ਪਾਰਟੀ ਛੱਡਣੀ ਨਹੀਂ, ਜਦੋਂ ਅਕਾਲੀ ਦਲ ਛੱਡਣਾ ਹੀ ਨਹੀਂ, ਤੇ ਅਸੀਂ ਫਿਰ ਘਰ ਬੈਠ ਕੇ ਪ੍ਰਚਾਰ ਅਕਾਲੀ ਦਲ ਦਾ ਹੀ ਕਰਨਾ ਹੈ, ਤੇ ਸਾਰੇ ਚਲੋ ਕਾਫਲਾ ਬਣ ਕੇ ਤੁਰੀਏ। ਜਿੱਦਾਂ ਚੀਮਾ ਸਾਹਿਬ ਨੇ ਕਿਹਾ, ਅੱਜ ਕਾਫਲਾ ਬਣ ਕੇ ਤੁਰਨ ਲੱਗਾ, ਤਕੜੇ ਹੋ ਕੇ ਤੁਰਾਂਗੇ। ਤੇ ਮੈਨੂੰ ਆਸ ਹੈ ਸਰਦਾਰ ਸਤਪਾਲ ਸਿੰਘ ਜੀ ਰਿਚੀ, ਬਾਦਲ ਸਾਹਿਬ ਦਾ ਮੇਰੇ ਸੰਗਤਾਂ ਦਾ ਤੁਸੀਂ ਸਬਰ ਕਿੱਥੇ ਤੱਕ ਦੇਖੋਗੇ, ਕਿੱਥੇ ਤੱਕ ਦੇਖੋਗੇ? ਸਰਦਾਰ ਸਤਪਾਲ ਸਿੰਘ ਰਿਚੀ ਜ਼ੋਰ ਲਾ ਕੇ ਮਰ ਗਏ ਸਾਰੇ, ਚੱਲ ਬੀਬੀ ਜਗੀਰ ਕੌਰ ਦਾ ਇਲਾਕਾ ਸਾਂਭ। ਧੰਨਵਾਦ ਰਿਚੀ ਸਾਹਿਬ, ਖੜੇ ਹੋ ਜਰਾ। ਕਹਿੰਦਾ ਹੋ ਨਹੀਂ ਸਕਦਾ ਬਾਬਾ ਜੀ ਦਾ ਸਥਾਨ ਛੱਡ ਦਈਏ, ਹੋ ਨਹੀਂ ਸਕਦਾ। ਪਰ ਜਿਹੜੇ ਸ਼ਰਾਰਤੀ ਸੀ ਬਾਹਰੋਂ ਬਾਹਰੋਂ ਲੁੱਤੀਆਂ ਲਾਉਣ ਵਾਲੇ, ਉਹ ਇੰਚਾਰਜ ਲੱਗਣ ਨੂੰ ਭੱਜ ਪਏ, ਜਿਹੜੇ ਮਗਰ ਭਾਵੇਂ ਕੋਈ ਹੋਵੇ ਜਾਂ ਨਾ ਹੋਵੇ। ਬਾਦਲ ਸਾਹਿਬ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਵੱਡੇ ਬਾਦਲ ਸਾਹਿਬ ਨੇ ਇਸ ਇਲਾਕੇ ਚਿੜੀ ਨਹੀਂ ਫੜਕਣ ਦਿੱਤੀ। ਚਿੜੀ ਫੜਕ ਕਿੱਦਾਂ ਜਾਵੇ, ਇੱਥੇ ਚਿੜੀ ਨਹੀਂ ਫੜਕ ਸਕਦੀ। ਸਾਡੇ ਸਾਰੇ ਵਰਕਰ ਇਕੱਠੇ ਐ, ਕਿਸੇ ਦੇ ਪਿੱਛੇ ਨਹੀਂ ਲੱਗ ਸਕਦੇ। ਮਤ ਸੋਚਿਓ ਕਿ ਕਿਸੇ ਨੂੰ ਨੀਵਾਂ ਦਿਖਾਉਣ ਵਾਸਤੇ, ਬੀਬੀ ਜਗੀਰ ਕੌਰ ਨੂੰ ਖਤਮ ਕਰਨ ਵਾਸਤੇ ਕੋਈ ਇੱਥੇ ਵਾਗਡੋਰ ਸੋ ਇਹ ਮੈਂ ਕਹਿ ਸਕਦੀ ਹੈ, ਅਕਾਲੀ ਦਲ ਇਸ ਅਸਥਾਨ ਤੋਂ ਬਿਨਾਂ ਜਿੱਤਣਾ ਬੜਾ ਔਖਾ ਹੈ, ਭਾਵੇਂ ਜੋ ਮਰਜ਼ੀ ਹੋਏ। ਤਾਂ ਇਸ ਸਤਪਾਲ ਸਿੰਘ ਰਿਚੀ ਨੇ ਕਿਹਾ, ਜਿੱਤੇਗਾ ਤੇ ਇਸ ਸਥਾਨ ਤੋਂ ਜਿੱਤੇਗਾ, ਜਿੱਤੇਗਾ ਤੇ ਇੱਥੋਂ ਹੀ ਤਕੜਾ ਹੋਏਗਾ।
ਨਹੀਂ ਤਾਂ ਨਹੀਂ ਜਿੱਤ ਸਕਦਾ, ਕਿਉਂਕਿ ਪੰਥ ਦੀ ਇਹ ਜਮਾਤ ਦਾ ਧੁਰਾ ਹੈ। ਇਹ ਧੁਰਾ ਉਹਨਾਂ ਸ਼ਰਾਰਤੀਆਂ ਪਿੱਛੇ ਲੱਗ ਕੇ ਕੋਈ ਗੱਲ ਨਾ ਸੋਚਿਆ ਕਰੋ। ਉਹ ਤੇ ਲੋਕ ਇੱਥੇ ਹਰ ਇਲਾਕਿਆਂ ਦੇ ਵਿੱਚ ਚਾਹੁੰਦੇ ਹੈ ਕਿ ਕੋਈ ਇੱਥੇ ਗਰੁੱਪ ਬਣਨ, ਗਰੁੱਪ ਨਾ ਬਣਨ ਦਿਓ। ਅਸੀਂ ਬਰਦਾਸ਼ਤ ਨਹੀਂ ਕਰਨਾ, ਅਸੀਂ ਕਰ ਹੀ ਨਹੀਂ ਸਕਦੇ। ਇੱਥੇ ਸਭ ਇਕੱਠੇ ਹੈ, ਇੱਕ ਝੰਡੇ ਥੱਲੇ ਹੈ, ਖਾਲਸਾ ਪੰਥ ਦੇ ਝੰਡੇ ਥੱਲੇ, ਸੰਤ ਬਾਬਾ ਪ੍ਰੇਮ ਸਿੰਘ ਦੇ ਝੰਡੇ ਥੱਲੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਥੱਲੇ। ਬਾਕੀ ਗੱਲਾਂ ਤੁਹਾਡੇ ਨਾਲ ਅੰਦਰ ਬੈਠ ਕੇ ਕਰ ਲਾਂਗੇ। ਇੱਕ ਮੈਂ ਕਹਿਣਾ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਕਹਿਣੀ ਹੈ, ਇੱਕ ਵੀ ਅਹੁਦੇ ਦੀ ਮੇਰੀ ਮੰਗ ਨਹੀਂ, ਕੋਈ ਪਦਵੀ ਦੀ ਮੰਗ ਨਹੀਂ, ਕਿਸੇ ਵੀ ਟਿਕਟ ਦੀ ਮੇਰੀ ਕੋਈ ਮੰਗ ਨਹੀਂ। ਕਈ ਮੈਨੂੰ ਪੁੱਛਦੇ ਆ ਕਿਹੜੀਆਂ ਕਿਹੜੀਆਂ ਤੁਸੀਂ ਸ਼ਰਤਾਂ ਰੱਖੀਆਂ, ਕੋਈ ਸ਼ਰਤ ਨਹੀਂ, ਕੋਈ ਸ਼ਰਤ ਨਹੀਂ। ਬਾਦਲ ਸਾਹਿਬ ਪਾਰਟੀ ਦੇ ਸੀ, ਪਾਰਟੀ ਦੇ ਹਾਂ ਔਰ ਪਾਰਟੀ ਦੇ ਰਹਿਣਾ। ਅਕਾਲੀ ਸੀ, ਅਕਾਲੀ ਸੀ, ਅਕਾਲੀ ਹਾਂ, ਅਕਾਲੀ ਰਹਾਂਗੇ, ਇਹੀ ਨਾਰਾ ਰਿਹਾ ਸਦਾ ਹਰ ਇੱਕ ਦਾ। ਇਸ ਕਰਕੇ ਅੱਜ ਤੁਸੀਂ ਮਾਣ ਦੇਣ ਆਏ ਹੋ, ਸਤਿਕਾਰ ਦੇਣ ਆਏ ਹੋ। ਜੋ ਤੁਸੀਂ ਗੱਲ ਕਹਿੰਦੇ ਸੀ ਨਾ ਕਿ ਮੈਂ ਮਾਫੀ ਮੰਗਦਾ, ਇੱਥੇ ਤੀਰ ਵਾਂਗੂ ਵੱਜਦਾ ਸੀ। ਮੇਰੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਵੇ, ਸਿਰਮੌਰ ਸੰਸਥਾ ਸ਼੍ਰੋਮਣੀ ਕਮੇਟੀ, ਅਸੀਂ ਉਹਦੀ ਸੇਵਾ ਕਰਦੇ ਹੋਈਏ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਦੁਨੀਆ ਵਿੱਚ ਸਿਰ ਉੱਚਾ ਹੋਵੇ, ਤਾਕਤ ਹੋਵੇ, ਉਹ ਮਾਫੀਆ ਨਾ ਮੰਗੇ, ਇੰਨਾ ਕੁ ਬਲ ਤੇ ਤਾਕਤ ਸਾਡੇ ਕੋਲ ਹੋਵੇ, ਬਸ ਇਹੀ ਮੇਰੀ ਰੀਝ ਹੈ, ਇਹੀ ਮੇਰੀ ਰੀਝ ਹੈ। ਮੈਂ ਨਹੀਂ ਬਰਦਾਸ਼ਤ ਕਰ ਸਕਦੀ, ਕਿਉਂਕਿ ਇਸ ਪਦਵੀ ਦੀ ਬੜਾ ਉੱਚੀ ਸੁੱਚੀ ਕਿਰਦਾਰ ਦੀ ਥਾਂ, ਇਹਨੂੰ ਹਮੇਸ਼ਾ ਅਸੀਂ ਉੱਚਾ ਬਣਾਉਣਾ ਹੈ, ਤਕੜਾ ਬਣਾਉਣਾ ਹੈ। ਕੋਈ ਲਾਲਚ ਨਹੀਂ, ਕੋਈ ਕੁਛ ਨਹੀਂ। ਸੇਵਾਦਾਰ ਬਣ ਕੇ ਕੰਮ ਕਰਾਂਗੀ, ਵਰਕਰ ਕਰ ਬਣ ਕੇ ਕਰਾਂਗੀ। ਅੱਗੇ ਤੁਹਾਡੀਆਂ ਮਰਜ਼ੀਆਂ ਨੇ, ਜਿੱਥੇ ਡਿਊਟੀ ਲਾਓਗੇ ਡੈਡੀਕੇਸ਼ਨ ਨਾਲ, ਸਿੰਸੈਰਿਟੀ ਦੇ ਨਾਲ, ਨਾ ਵੀ ਲਾਓਗੇ ਤਾਂ ਵੀ ਘਰ ਘਰ ਜਾ ਕੇ ਅਸੀਂ ਬਣਾ ਲਿਆ ਇੱਕ ਪੰਥਕ ਸੰਵਾਦ, ਅਸੀਂ ਹਰ ਜ਼ਿਲ੍ਹੇ 'ਚ ਰਚਾਉਣ ਜਾ ਰਹੇ ਹਾਂ। ਬੀਬੀਆਂ ਨੇ ਇਸੇ ਇੱਕ ਦਿਨ ਬਣਾਇਆ ਪੰਥਕ ਸੰਵਾਦ। ਹੁਣ ਇੱਕੋ ਗੱਲ ਕਹਿ ਦਿਓ ਸਾਰੇ ਲੀਡਰਾਂ ਨੂੰ, ਐਵੇਂ ਨਾ ਰੋਕਦੇ ਰਿਹਾ ਕਰਨ ਕਿ ਬੀਬੀ ਆਉਣੀ ਹੈ ਤਾਂ ਕਿਤੇ ਜਾਇਓ ਨਾ। ਕਹਿ ਦਿਓ ਉਹਨਾਂ ਨੂੰ ਪੰਥਕ ਸੰਵਾਦ ਦੇ ਵਿੱਚ ਪੰਥ ਦੀਆਂ ਗੱਲਾਂ, ਸਮਾਜ ਦੀਆਂ ਗੱਲਾਂ, ਕਿੱਦਾਂ ਸਹੀ ਰਾਜਨੀਤੀ ਹੋਵੇ ਉਹਦੀਆਂ ਗੱਲਾਂ, ਨਸ਼ੇ ਦੇ ਖਿਲਾਫ ਗੱਲਾਂ। ਅੱਜ ਜਿਹੜਾ ਸਾਡੇ ਉੱਤੇ ਜ਼ੁਲਮ ਹੋ ਰਿਹਾ ਉਹਦੇ ਸਬੰਧ ਵਿੱਚ ਅਸੀਂ ਪੰਥਕ ਸੰਵਾਦ ਸਾਰੀਆਂ ਬੀਬੀਆਂ ਨੇ ਮਨ ਬਣਾਇਆ ਕਿ ਅਸੀਂ ਲਹਿਰ ਬਣ ਕੇ ਚਲਾਵਾਂਗੇ ਔਰ ਆਪਣੀ ਪਾਰਟੀ ਨੂੰ ਮਜ਼ਬੂਤ ਕਰਾਂਗੇ। ਬਹੁਤ ਧੰਨਵਾਦ, ਜੀ ਆਇਆਂ ਨੂੰ। ਤੁਹਾਨੂੰ ਮੈਂ ਸਾਰਿਆਂ ਨੂੰ ਸ਼ਾਮਲ ਕਰਨੇ ਹੁਣ ਕਹਿੰਦੇ ਬੀਬੀ ਸ਼ਾਮਲ ਹੋ ਰਹੇ? ਮੈਂ ਕਿਹਾ ਮੈਂ ਸ਼ਾਮਲ ਕਰਨੀ ਤੁਹਾਨੂੰ, ਕਿਉਂਕਿ ਮੈਨੂੰ ਗੱਲ ਯਾਦ ਆ ਗਈ, ਇੱਕ ਹੈ ਤੇ ਸ਼ੁਗਲ ਵਾਲੀ ਹੈ ਜਿੱਦਾਂ ਇਹਨੇ ਸੁਣਾਈ। ਕਹਿੰਦੇ ਕੋਈ ਰਾਜਾ ਸੀ, ਉਹ ਕਹਿੰਦਾ ਕੋਈ ਡੈਡੀਕੇਟਡ ਜਿਹਾ, ਵਧੀਆ ਸਿਆਣਾ ਜਿਹਾ ਕੋਈ ਲਿਆਓ ਸੇਵਾਦਾਰ, ਉਹ ਕੋਈ ਕੰਮ ਲਈਏ। ਤੇ ਕੋਈ ਸਿਆਣਾ ਸੀ ਸ਼ਰਨਜੀਤ ਢਿੱਲੋਂ ਵਰਗਾ, ਉਹ ਕਹਿੰਦਾ ਜੀ ਆਹ ਬੜਾ ਸਿਆਣਾ ਬੰਦਾ, ਵਿਦਵਾਨ ਹੈ, ਇਹਨੂੰ ਲੈ ਜਾਓ, ਇਹਨੂੰ ਰੱਖੋ, ਬੜਾ ਕੰਮ ਦੇਗਾ। ਕਹਿੰਦੇ ਅੱਛਾ, ਰੱਖ ਲਿਆ। ਕਹਿੰਦੇ ਇਹਨੂੰ ਘੋੜਿਆਂ ਦੇ ਤਬੇਲੇ ਵਿੱਚ ਰੱਖਿਓ, ਇਹ ਘੋੜਿਆਂ ਦੀਆਂ ਨਸਲਾਂ ਦੀ ਸੇਵਾ ਕਰੇਗਾ, ਜਦੋਂ ਤੁਹਾਡੇ ਕੋਲ ਤਬੇਲਾ ਬੜਾ ਵੱਡਾ ਹੈ। ਕਹਿੰਦੇ ਉੱਥੇ ਰੱਖ ਲਿਓ। ਉਹ ਕਹਿੰਦਾ ਜੀ ਸੇਵਾ ਕੀਤੀ ਦੋ ਚਾਰ ਦਿਨਾਂ ਬਾਅਦ, ਤੇ ਉਹ ਜਿਹੜਾ ਬੰਦਾ ਸੀ ਨਾ ਨੌਕਰ, ਉਹ ਕਹਿੰਦਾ ਘੋੜਾ ਜਿਹੜਾ ਫੇਵਰਟ ਹੈ ਨਾ ਰਾਜੇ ਦਾ, ਉਹ ਨਸਲੀ ਹੈ ਨਹੀਂ, ਨਸਲੀ ਹੈ ਨਹੀਂ, ਹੈ ਅਸਲੀ ਹੈ, ਘੋੜਾ ਹੀ ਹੈ ਪਰ ਨਸਲੀ ਹੈ ਨਹੀਂ। ਰੌਲਾ ਪੈ ਗਿਆ। ਕਹਿੰਦੇ ਅਸਲੀ ਤੇ ਨਸਲੀ ਦਾ ਕੀ ਫਰਕ? ਕਹਿੰਦਾ ਰਾਜੇ ਨੇ ਬੁਲਾਇਆ, ਕਹਿੰਦਾ ਗੱਲ ਕੀ ਹੈ ਬਈ, ਤੂੰ ਕਹਿੰਦਾ ਘੋੜਾ ਮੇਰਾ ਕਹਿੰਦਾ ਜਿਹੜਾ ਫੇਵਰਟ ਹੈ ਇਹ ਅਸਲੀ ਨਸਲੀ ਹੈ ਨਹੀਂ। ਕਹਿੰਦਾ ਨਸਲੀ ਇਦਾਂ ਨਾ, ਜਿਸ ਨਸਲ ਦਾ ਰਾਜੇ ਨੇ ਫੇਵਰਟ ਘੋੜਾ ਬਣਾਇਆ ਸੀ ਉਹ ਹੈ ਨਹੀਂ। ਕਹਿੰਦਾ ਮਤਲਬ? ਕਹਿੰਦਾ ਲਿਆਓ ਵੀ ਪਤਾ ਕਰੋ, ਮੈਂ ਤੇ ਨਸਲ ਮੰਗੀ ਸੀ। ਕਹਿੰਦੇ ਜੀ ਉਹਨੂੰ ਪਤਾ ਕੀਤਾ ਜਿਹਦੇ ਕੋਲ ਲਿਆਂਦਾ ਸੀ, ਉਹ ਕਹਿੰਦੇ ਜੀ ਘੋੜਾ ਜਿਹੜਾ ਸੱਚੀ ਮੁੱਚੀ ਇਹ ਦੂਜੀ ਨਸਲ ਦਾ ਸੀ, ਸਾਨੂੰ ਮਿਲਿਆ ਨਹੀਂ ਸੀ। ਕਹਿੰਦੇ ਤੈਨੂੰ ਕਿੱਦਾਂ ਪਤਾ ਲੱਗਾ? ਕਹਿੰਦੇ ਪਤਾ ਇਦਾਂ ਲੱਗਾ ਕਿ ਜਿਹੜਾ ਇਹ ਘੋੜਾ ਆਮ ਤੌਰ ਦੇ ਉੱਤੇ ਮੂੰਹ ਤਾਂਹ ਨੂੰ ਚੁੱਕ ਕੇ ਖਾਂਦਾ ਹੈ, ਖੁਰਾਕ ਜਿਹੜੀ ਖਾਂਦਾ ਨਾ ਖਾਣਾ, ਉਹ ਚਾਰਾ ਉਹ ਉੱਪਰ ਨੂੰ ਮੂੰਹ ਕਰਕੇ ਖਾਂਦਾ ਜਿਹੜਾ ਨਸਲ ਦਾ ਹੋਵੇ ਘੋੜਾ। ਤੇ ਇਹ ਘੋੜਾ ਨਾ ਥੱਲੇ ਨੂੰ ਮੂੰਹ ਕਰਕੇ ਖਾਂਦਾ ਕਿਉਂਕਿ ਖੋਤੇ ਦੀ ਨਸਲ, ਇਹ ਖੋਤੇ ਵਰਗਾ। ਉਹ ਕਹਿੰਦੇ ਅੱਛਾ, ਕਹਿੰਦਾ ਬੜਾ ਸਿਆਣਾ ਵੀ, ਇਹਨੂੰ ਨਾ ਮਠਾਈਆਂ ਮੁਠਾਈਆਂ ਦਿਓ, ਇਹਨੂੰ ਵੰਡੋ ਪਦਾਰਥ। ਫਿਰ ਉਹ ਕਹਿੰਦਾ ਦੂਜੇ ਤੀਜੇ ਦਿਨ ਫੇਰ ਗੱਲ ਚੱਲ ਪਈ। ਕਹਿੰਦਾ ਜਿਹੜੇ ਰਾਜੇ ਦੀ ਰਾਣੀ ਹੈ ਨਾ, ਇਹ ਨਸਲੀ ਹੈ ਨਹੀਂ, ਇਹ ਅਸਲੀ ਤੇ ਹੈ ਰਾਣੀ ਹੈ ਪਰ ਨਸਲ ਦੀ ਨਹੀਂ। ਕਹਿੰਦੇ ਕਿੱਦਾਂ? ਕਹਿੰਦਾ ਇਹ ਤੇ ਹੋ ਨਹੀਂ ਸਕਦਾ, ਮੈਂ ਰਾਜਿਆਂ ਦੇ ਘਰੋਂ ਲੈ ਕੇ ਆਇਆ। ਉਹ ਕਹਿੰਦੇ ਜੀ ਪਤਾ ਕਰੋ ਗੱਲ ਕੀ ਹੈ, ਇਹਦੀ ਮਾਂ ਨੂੰ ਪੁੱਛੋ। ਉਹਨਾਂ ਕਿਹਾ ਵੀ ਤੇਰੀ ਕੁੜੀ ਜਿਹੜੀ ਸੀ ਉਹ ਤੁਹਾਡੀ ਕੁੜੀ ਨਹੀਂ? ਕਹਿੰਦੇ ਨਹੀਂ। ਕਹਿੰਦੇ ਕਿੱਦਾਂ? ਕਹਿੰਦੇ ਅਸੀਂ ਕੋਈ ਨਾ ਕੰਮ ਕਰਦਾ ਸੀ ਬੰਦਾ, ਤੇ ਉਹਦੇ ਕੋਲੋਂ ਅਸੀਂ ਲਈ ਸੀ, ਸਾਡੇ ਬੱਚਾ ਨਹੀਂ ਸੀ, ਤੇ ਫਿਰ ਉਹ ਤੁਹਾਡੇ ਨਾਲ ਵਿਆਹ ਦਿੱਤੀ ਤੇ ਉਹ ਰਾਣੀ ਬਣ ਗਈ। ਕਹਿੰਦੇ ਤੈਨੂੰ ਕਿੱਦਾਂ ਪਤਾ ਲੱਗਾ? ਕਹਿੰਦਾ ਜਦ ਰਾਣੀਆਂ ਹੁੰਦੀਆਂ ਨਾ, ਉਹ ਮਹਿਲਾਂ 'ਚ ਸਤਿਕਾਰ ਨਾਲ ਖਾਂਦੀਆਂ ਪੀਂਦੀਆਂ, ਇਹ ਅੰਦਰ ਵੜ ਕੇ ਚੋਰੀ ਖਾਂਦੀ ਹੈ। ਮੈਨੂੰ ਪਤਾ ਲੱਗ ਲੱਗ ਗਿਆ ਕਿ ਨਸਲੀ ਨਹੀਂ ਹੈ, ਹੈ ਅਸਲੀ ਹੈ ਪਰ ਨਸਲੀ ਹੈ ਨਹੀਂ, ਨਸਲ ਜਿਹੜੀ ਹੁੰਦੀ ਉਹ ਵੱਖਰੀ ਹੁੰਦੀ। ਫਿਰ ਉਹ ਕਹਿੰਦੇ ਕਿ ਹੁਣ ਅਗਲੀ ਗੱਲ, ਥੋੜੇ ਚਿਰਾਂ ਬਾਅਦ ਦੋ ਚਾਰ ਦਿਨ ਨੂੰ ਰੌਲਾ ਪਾਤਾ। ਕਹਿੰਦਾ ਜਿਹੜਾ ਰਾਜਾ ਨਾ ਰਾਜਾ, ਇਹ ਵੀ ਨਸਲ ਹੈ ਨਹੀਂ, ਨਸਲੀ ਨਹੀਂ। ਕਹਿੰਦੇ ਰਾਜੇ ਦੀ ਵੀ ਨਸਲ ਹੈ ਨਹੀਂ, ਇਹ ਕਿੱਦਾਂ ਹੋ ਸਕਦਾ? ਰਾਜਾ ਬੜਾ ਹੈਰਾਨ ਹੋਇਆ, ਚਰਚਾ ਚੱਲ ਪਈ। ਉਹ ਕਹਿੰਦੇ ਰਾਜਾ ਜੀ ਇਹ ਤੁਹਾਨੂੰ ਵੀ ਇੱਦਾਂ ਕਹਿਣ ਲੱਗ ਪਿਆ। ਕਹਿੰਦਾ ਸਿਆਣਾ ਤੇ ਬੜਾ, ਤੇ ਗੱਲ ਕੀ ਹੈ? ਉਹ ਕਹਿੰਦੇ ਜੀ ਗੱਲ ਕੀ ਹੋਈ? ਕਹਿੰਦਾ ਜਿਹੜਾ ਰਾਜਾ ਨਾ ਉਹਨੂੰ ਕੋ ਪਤਾ ਕਰ ਆਪਣੀ ਮਾਂ ਕੋਲੋਂ। ਉਹਨੇ ਪੁੱਛਿਆ ਆਪਣੀ ਮਾਂ ਨੂੰ ਵੀ ਮੈਂ ਤੁਹਾਡਾ ਪੁੱਤਰ ਨਹੀਂ? ਉਹ ਕਹਿੰਦੀ ਅਸੀਂ ਦੱਸਿਆ ਨਹੀਂ ਕਿਉਂਕਿ ਸਾਡੇ ਬੱਚਾ ਮਰ ਗਿਆ ਸੀ, ਅਸੀਂ ਹਲਵਾਈਆਂ ਕੋਲੋਂ ਲਿਆ ਤੇ ਤੈਨੂੰ ਫਿਰ ਰਾਜ ਤਿਲਕ ਮਿਲ ਗਿਆ। ਕਹਿੰਦੇ ਗੱਲ ਤੇ ਖਰਾਬ ਹੋ ਗਈ। ਉਹ ਕਹਿੰਦੇ ਲਿਆਓ ਬਈ ਇਹਨੂੰ, ਲਿਆਓ ਇਹਨੂੰ, ਮਠਾਈਆਂ ਵੰਡੋ। ਉਹ ਕਹਿੰਦੇ ਜੀ ਤੈਨੂੰ ਕਿੱਦਾਂ ਪਤਾ ਲੱਗਾ ਕਿ ਮੈਂ ਵੀ ਨਸਲੀ ਨਹੀਂ, ਘਰ ਵਾਲੀ ਵੀ ਨਸਲੀ, ਰਾਣੀ ਵੀ ਨਸਲੀ ਨਹੀਂ ਤੇ ਮੇਰਾ ਘੋੜਾ ਵੀ ਨਸਲੀ ਨਹੀਂ? ਕਹਿੰਦਾ ਜੀ ਜਿਹੜੇ ਰਾਜੇ ਹੁੰਦੇ ਨਾ ਉਹ ਮਠਾਈਆਂ ਨਹੀਂ ਵੰਡਦੇ, ਉਹ ਤੇ ਹੀਰੇ ਜਵਾਹਰਾਤ ਵੰਡਦੇ ਆ। ਤੇ ਜੇ ਤੂੰ ਰਾਜਾ ਨਸਲੀ ਹੁੰਦਾ ਨਾ ਮੈਨੂੰ ਹੀਰੇ ਜਵਾਹਰਾਤ ਦਿੰਦਾ, ਤੂੰ ਤਾਂ ਮੈਨੂੰ ਮਠਾਈਆਂ ਲੱਡੂ ਵੰਡੀ ਜਾਂਦਾ। ਸੋ ਨਸਲੀ ਤੇ ਨਕ- ਅਸਲੀ ਦਾ ਫਰਕ ਹੈ ਬਾਦਲ ਸਾਹਿਬ। ਮੈਂ ਇਹ ਗੱਲ ਕਹਿ ਸਕਦੀ ਹਾਂ, ਹਲਕਾ ਭੁਲੱਥ ਦੇ ਲੋਕ ਨਸਲੀ ਅਕਾਲੀ ਹੈ, ਇਹ ਨਕਲੀ ਜਾਂ ਅਸਲੀ ਨਹੀਂ, ਇਹ ਨਸਲੀ ਹੈ। ਪੱਕੇ ਲੋਹੇ ਵਰਗੇ, ਵੱਟਾ ਮਾਰ ਕੇ ਤੋੜੋਗੇ ਤਾਂ ਵੀ ਨਹੀਂ ਟੁੱਟ ਸਕਦੇ, ਕਿਉਂਕਿ ਇੰਨਾ ਅਕਾਲੀ ਦਲ ਇਹਨਾਂ ਦੇ ਮਨਾਂ 'ਚ ਵਸਿਆ। ਕਿਉਂਕਿ ਅਕਾਲੀ ਇੱਕ ਸੋਚ ਹੈ, ਅਕਾਲੀ ਇੱਕ ਵਿਚਾਰਧਾਰਾ ਹੈ, ਅਕਾਲੀ ਇੱਕ ਕੁਰਬਾਨੀ ਹੈ, ਅਕਾਲੀ ਇੱਕ ਬਹੁਤ ਵੱਡਾ ਸਿਧਾਂਤ ਹੈ। ਸੋ ਮੈਂ ਹੁਣ ਮੈਂ ਸਮਾਂ ਨਹੀਂ ਬਹੁਤਾ ਲੈਣਾ, ਕਿਉਂਕਿ ਤੁਸੀਂ ਪਿਛਲੀ ਵਾਰੀ ਬਾਦਲ ਸਾਹਿਬ ਕਹਿੰਦੇ ਕਿ ਹਾਲ ਬਣ ਗਿਆ, ਬੜਾ ਵਧੀਆ ਹੋਇਆ। ਸਤਪਾਲ ਦਾ ਮੈਂ ਧੰਨਵਾਦ ਕਰਦੀ ਹਾਂ। ਹੁਣ ਗੁਰਦੁਆਰਾ ਸਾਹਿਬ ਦੀ ਰੈਨੋਵੇਸ਼ਨ ਸਾਡੀ ਹੋ ਰਹੀ ਹੈ ਤੇ ਕਹਿੰਦੇ ਸੀ ਉਦੋਂ ਕਰਾ ਕੇ। ਬਾਦਲ ਸਾਹਿਬ ਸੱਚ ਜਾਣਿਓ, ਇਸ ਘਰ 'ਚ ਤੁਹਾਡੇ ਤੋਂ ਬਿਨਾਂ ਕੋਈ ਵੜਿਆ ਨਹੀਂ ਕਦੀ। ਅਜੇ ਵੀ ਨਸਲ ਦਾ ਪਤਾ ਕਰਨਾ, ਜੇ ਅੱਜ ਵੀ ਨਸਲ ਦਾ ਪਤਾ ਕਰਨਾ ਤਾਂ ਵੀ ਦੇਖ ਲਓ। ਇਸ ਘਰ 'ਚ ਜਦੋਂ ਪਿਛਲੀ ਬਰਸੀ ਸੀ, ਕਈਆਂ ਨੇ ਜ਼ੋਰ ਲਾਇਆ ਅਮਿਤ ਸ਼ਾਹ ਨੂੰ ਬੁਲਾ ਲਓ। ਮੈਂ ਕਿਹਾ ਬੇਗੋਵਾਲ ਬਾਬਾ ਪ੍ਰੇਮ ਸਿੰਘ ਦੇ ਸਥਾਨ ਤੇ? ਕਈਆਂ ਨੇ ਕਿਹਾ ਮੁੱਖ ਮੰਤਰੀ ਬੁਲਾ ਲਓ, ਬੇਗੋਵਾਲ ਸੰਤ ਬਾਬਾ ਪ੍ਰੇਮ ਸਿੰਘ ਦੇ ਸਥਾਨ ਤੇ। ਇੱਥੇ ਜੇ ਕੋਈ ਆਇਆ ਸੀ ਜਾਂ ਪ੍ਰਤਾਪ ਸਿੰਘ ਕੈਰੋਂ ਆਇਆ ਸੀ, ਜਿਹਨੇ ਤੁਸ- ਤੁਸੀਂ ਬੰਨ ਬਣਾਇਆ ਸੀ, ਤੁਸੀਂ ਬੰਨ। ਸਰਦਾਰ ਪ੍ਰਤਾਪ ਸਿੰਘ ਕੈਰੋਂ ਆਇਆ ਸੀ ਜਿਹਨੇ ਤੁਸੀਂ ਬੰਨ ਬਣਾਇਆ ਸੀ ਬਾਬਾ ਹਰਨਾਮ ਸਿੰਘ ਜੀ ਦੇ ਕਹਿਣ ਦੇ ਉੱਤੇ। ਜਦੋਂ ਰਮੀਦੀ ਸਕੂਲ ਦੇ ਵਿੱਚ ਆਏ ਨਾ ਤੇ ਬਾਬਾ ਹਰਨਾਮ ਸਿੰਘ ਜੀ ਤੀਹ ਵੋਟਾਂ ਤੇ ਹਾਰ ਗਏ। ਉਹ ਕਹਿੰਦੇ ਤੂੰ ਮੈਨੂੰ ਦੱਸਿਆ ਕਿਉਂ ਨਹੀਂ? ਕੈਰੋਂ ਸਾਹਿਬ ਕਹਿੰਦੇ ਜੋ ਰਿਜ਼ਲਟ ਨਿਕਲਣ ਲੱਗਾ, ਕਹਿੰਦੇ ਕੀ ਕਰਦੇ ਫਿਰ ਤੁਸੀਂ? ਕਹਿੰਦੇ ਲੈ ਜਿੱਤਿਆ ਐਲਾਨ ਕਰ ਦੇਣਾ ਸੀ।
ਕਹਿੰਦਾ ਜੱਟ ਤੇ ਸੁਹਾਗੇ ਤੇ ਨਹੀਂ ਮਾਣ, ਮੈਂ ਤੇ ਚੀਫ ਮਿਨਿਸਟਰ ਦੀ ਕੁਰਸੀ ਤੇ ਬੈਠਾ ਹੋਇਆ। ਉਹ ਸਰਦਾਰ ਪ੍ਰਤਾਪ ਸਿੰਘ ਕੈਰੋਂ ਦਾ ਬੇਟਾ ਅੱਜ ਸਾਡੇ ਕੋਲ ਆਇਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੈਂਤੀ ਸਾਲ ਲਗਾਤਾਰ ਇਸ ਸਥਾਨ ਤੇ ਆਏ। ਉਸ ਤੋਂ ਬਾਅਦ ਪ੍ਰਧਾਨ ਜੀ ਤੁਸੀਂ ਆਂਦੇ। ਇਸ ਘਰ 'ਚ ਕੋਈ ਵੜ ਨਹੀਂ ਸਕਦਾ। ਕਈ ਵਾਰੀ ਮੈਂ ਕਹਿੰਦੀ ਹੁੰਦੀ ਸੀ ਬਾਦਲ ਸਾਹਿਬ ਨੂੰ, ਬਾਦਲ ਸਾਹਿਬ ਮੈਂ ਤਾਂ ਕਦੀ ਮੰਤਰੀ ਵੀ ਨਹੀਂ ਬੁਲਾਏ, ਮੈਂ ਲੀਡਰ ਹੀ ਨਹੀਂ ਬੁਲਾਏ। ਮੈਨੂੰ ਕਹਿੰਦੇ ਬੀਬੀ ਜੀ ਆਪਾਂ ਕੀ ਕਰਨੇ, ਤੁਸੀਂ ਵੀ ਤੁਸੀਂ ਤੇ ਮੈਂ ਹੀ ਬਹੁਤ ਹੈ, ਕਿਉਂਕਿ ਇੱਕ ਪ੍ਰਧਾਨ ਸ਼੍ਰੋਮਣੀ ਕਮੇਟੀ, ਇੱਕ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਬਸ ਠੀਕ ਹੈ, ਕੰਮ ਖਤਮ ਹੋ ਗਿਆ। ਇੱਥੇ ਅਕਾਲੀ ਦਲ ਦਾ ਹੀ ਝੰਡਾ ਲੱਗੇਗਾ, ਝੰਡਾ ਝੂਲੇਗਾ। ਔਰ ਅੱਜ ਵੀ ਮੇਰੀ ਅੱਜ ਵੀ ਮੇਰੀ ਕੋਠੀ ਦੇ ਪਰਲੇ ਪਾਸੇ ਤੱਕੜੀ ਦਾ ਲੱਗਾ ਹੋਇਆ ਨਾ, ਲੋਕੀ ਕਹਿੰਦੇ ਬੀਬੀ ਤੂੰ ਤੇ ਹੁਣ ਪਾਰਟੀ 'ਚ ਨਹੀਂ, ਤੇ ਤੱਕੜੀ ਅਜੇ ਵੀ ਝੂਲੀ ਜਾਂਦੀ, ਇਹ ਝੂਲੀ ਜਾਊ। ਮੇਰੇ ਕੋਠਾ ਵੇਖ ਲਓ ਭਰਿਆ ਪਿਆ ਤੱਕੜੀ ਨਾਲ, ਐਡੇ ਐਡੇ ਵੱਡੇ ਬੰਡਲ ਪਏ। ਸੋ ਮੇਰੀ ਬੇਨਤੀ ਹੱਥ ਜੋੜ ਕੇ ਮੇਰੇ ਵੀਰੋ, ਮੈਂ ਤੁਹਾਡੇ ਕੋਲ ਮਾਫੀ ਮੰਗਦਾ। ਤੁਹਾਡੀਆਂ ਭਾਵਨਾ ਬੜੀਆਂ ਔਖੀਆਂ ਹੋਣਗੀਆਂ, ਬਹੁਤ ਹੀ ਤੜਫੇ, ਬਹੁਤ ਤੁਸੀਂ ਪਰੇਸ਼ਾਨ ਹੋਏ, ਅੱਜ ਤੁਸੀਂ ਸਕੂਨ ਮਹਿਸੂਸ ਕਰਦੇ ਹੋ। ਕਿਰਪਾ ਕਰਿਓ ਹੁਣ ਲਾਜ ਰੱਖਿਓ, ਲਾਜ ਰੱਖਿਓ। ਸ਼੍ਰੋਮਣੀ ਅਕਾਲੀ ਦਲ ਨੀਵਾਂ ਨਾ ਹੋਵੇ, ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਨਾ ਹੋਵੇ। ਅੱਜ ਤੋਂ ਲੱਕ ਨਾਲ ਕਮਰ ਕੱਸੇ ਕਰ ਲਓ, ਤੁਰ ਪਓ ਥਾਂ ਥਾਂ ਦੇ ਉੱਤੇ। ਸਾਰੀਆਂ ਭੈਣਾਂ ਦਾ ਸਤਿਕਾਰ, ਜੀ ਆਇਆਂ ਨੂੰ ਸਾਰੀਆਂ। ਉਹ ਨਾਂ ਲਓ, ਮੈਂ ਦੇਖਣ ਡਈ ਮੈਂ ਕਿਹਦਾ ਕਿਹਦਾ ਨਾਂ ਲਵਾਂ। ਬਹੁਤ ਵੱਡੇ ਤੁਸੀਂ ਸਤਿਕਾਰ ਦੇ ਨਾਲ ਤੁਸੀਂ ਆਏ ਹੋ। ਬਾਦਲ ਸਾਹਿਬ ਤੁਹਾਡਾ ਧੰਨਵਾਦ। ਪਹਿਲਾਂ ਮੈਂ ਸਰੋਪੇ ਦੇ ਦਾਂ, ਮੈਨੂੰ ਲੱਗਦਾ ਬਾਦਲ ਸਾਹਿਬ ਨੂੰ ਬਾਅਦ ਚ ਹੀ ਬੁਲਾਵਾਂ, ਸ਼ਾਮਲ ਕਰ ਲਾਂ ਨਾ ਪਹਿਲਾਂ। ਲਿਆਓ ਜੀ ਸ਼ਾਮਲ ਕਰੀਏ ਬਾਦਲ ਸਾਹਿਬ ਨੂੰ ਪਹਿਲਾਂ। ਬਾਦਲ ਸਾਹਿਬ ਨੂੰ ਸ਼ਾਮਲ ਕਰ ਲਈਏ, ਕਰ ਲਈਏ, ਜੈਕਾਰਾ ਛੱਡੋ। ਆਹੋ ਬਾਦਲ ਸਾਹਿਬ ਤੁਹਾਨੂੰ ਸ਼ਾਮਲ ਕਰੀਏ।
ਬੀਬੀ ਜੀ, ਉਹ ਮੁੱਖ ਮੰਤਰੀ ਅਸਲੀ ਹੈ ਕਿ ਨਕਲੀ ਆ? ਹਾਂ ਬੀਬੀ।
ਸ਼ਾਮਲ ਕਰ ਲਾ ਤੁਹਾਨੂੰ
ਕੈਰੋਂ ਸਾਹਿਬ ਨੂੰ, ਕੈਰੋਂ ਸਾਹਿਬ ਨੂੰ।
ਇਧਰ ਕਰ, ਇਧਰ ਜੀ ਕਰੋ।
ਮੈਂ ਕਿਹਾ ਸਾਰਿਆਂ ਨੂੰ ਸ਼ਾਮਲ ਕਰ ਲਾਂ।
ਆ ਲਓ ਜੀ, ਆ ਲਓ।
ਠੇਕੇਦਾਰ ਸਾਹਿਬ ਪਹਿਲਾਂ।
ਬਡਾਲਾ ਸਾਹਿਬ ਕਿੱਥੇ ਹੈ?
ਆ ਪਿੱਛੇ ਆ ਬਡਾਲਾ ਸਾਹਿਬ।
ਮੈਂ ਕਿਹਾ ਸਾਰੇ ਸ਼ਾਮਲ ਕਰ ਲਾ, ਕੋਈ ਰਹਿ ਨਾ ਜਾਵੇ।
ਸਤਿ ਸ਼੍ਰੀ ਪ੍ਰਧਾਨ ਜੀ।
ਯੁਵਰਾਜ ਭੁਪਿੰਦਰ ਸਿੰਘ ਨੂੰ ਵੀ ਕਰੋ ਸ਼ਾਮਲ।
ਰਿਚੀ ਰਿਚੀ ਹਲੇ ਹੋਰ ਪਾਏ ਰਿਚੀ ਰਿਚੀ ਦੇ ਪਿੱਛੇ ਜੀ ਆ ਫੜਾਇਓ ਹੋਰ।
ਬੀਬੀ ਜੀ, ਪ੍ਰਧਾਨ ਸਾਹਿਬ ਦਾ ਤੇ ਸਾਰੀਆਂ ਸ਼ਖਸੀਅਤਾਂ ਦਾ ਸਨਮਾਨ ਕਰ ਰਹੇ, ਮੈਂ ਧੰਨਵਾਦ ਕਰਦਾ ਸਰਦਾਰ ਸੁਰਜੀਤ ਸਿੰਘ ਜੀ ਅਬਲੋਵਾਲ ਸਾਹਿਬ, ਡਾਕਟਰ ਅਮਰੀਕ ਸਿੰਘ ਜੀ ਉੱਘੀ ਧਾਰਮਿਕ ਸ਼ਖਸੀਅਤ ਨੇ, ਡਾਕਟਰ ਪਾਸੀ ਜੀ ਲੁਧਿਆਣਾ ਤੋਂ, ਜਥੇਦਾਰ ਗੁਰਦਿਆਲ ਸਿੰਘ ਜੀ ਖਾਲਸਾ ਸਾਹਿਬ ਤੇ ਸਾਡੇ ਜੱਲਾ ਸਾਹਿਬ, ਸਾਡੇ ਸਾਬਕਾ ਮੀਤ ਪ੍ਰਧਾਨ ਐਸਜੀਪੀਸੀ ਦੇ, ਬੀਬੀ ਸ਼ਰਨਜੀਤ ਕੌਰ ਜੀ ਜੀਂਦੜ ਗੁਰਦਾਸਪੁਰ ਤੋਂ। ਬੋਲੇ ਸੋ ਨਿਹਾਲ। ਬੀਬੀ ਦਲਜੀਤ ਕੌਰ ਜੀ ਵਾਲੀਆ, ਰਾਣੀ ਧਾਲੀਵਾਲ ਜੀ, ਅਵਨੀਤ ਕੌਰ ਖਾਲਸਾ ਜੀ, ਨਸੀਬ ਕੌਰ ਢਿੱਲੋਂ ਜੀ, ਰੁਪਿੰਦਰ ਕੌਰ ਬ੍ਰਹਮਪੁਰਾ ਜੀ, ਰਾਜਵੀਰ ਕੌਰ ਕੰਗ ਜੀ, ਗੁਰਮੀਤ ਕੌਰ ਬਰਾੜ ਜੀ, ਸੁਰਿੰਦਰ ਕੌਰ ਜੀ ਤੇ ਬੀਬੀ ਜਸਵਿੰਦਰ ਕੌਰ ਸੋਹਲ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਹੁਣ ਮੈਂ ਸਤਿਕਾਰ ਸਹਿਤ ਬੇਨਤੀ ਕਰਾਂਗਾ ਸ਼੍ਰੋਮਣੀ ਅਕਾਲੀ।